ਪਾਠ ਨੰਬਰ ਚੌਦਾਂ, ਰੁੱਖ ਲਗਾਈਏ ਰੁੱਖ। ਆਓ ਬੱਚਿਓ, ਕਵਿਤਾ ਪਾਠ ਕਰਦੇ ਹਾਂ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ, ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਰੁੱਖਾਂ ਬਿਨ ਨਾ ਸੌਂਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਰੁੱਖ ਨੇ ਇਹਦੇ ਧੀਆਂ ਪੁੱਤ ਬੇਲੀਓ, ਰੁੱਖ ਨੇ ਇਹਦੇ ਧੀਆਂ ਪੁੱਤ। ਰੁੱਖਾਂ ਤੋਂ ਮੈਂ ਸਦਕੇ ਜਾਵਾਂ, ਦਿੰਦੇ ਸਾਨੂੰ ਠੰਡੀਆਂ ਛਾਵਾਂ। ਆਪ ਹੰਢਾਉਂਦੇ ਧੁੱਪ ਬੇਲੀਓ, ਆਪ ਹੰਢਾਉਂਦੇ ਧੁੱਪ। ਸਾਫ਼ ਰਹੇਗਾ ਪੌਣ ਤੇ ਪਾਣੀ, ਵਧੇ ਫੁੱਲੇਗੀ ਕੁਦਰਤ ਰਾਣੀ। ਜੇ ਲਾਵਾਂਗੇ ਰੁੱਖ ਬੇਲੀਓ, ਜੇ ਲਾਵਾਂਗੇ ਰੁੱਖ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ, ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਆਓ ਬੱਚਿਓ, ਪਾਠ ਅਭਿਆਸ ਕਰਦੇ ਹਾਂ। ਨੰਬਰ ਇੱਕ, ਹੇਠ ਲਿਖੀਆਂ ਸਤਰਾਂ ਪੂਰੀਆਂ ਕਰੋ। ਊੜਾ, ਰੁੱਖਾਂ ਬਿਨ ਨਾ ਸੌਂਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਐੜਾ, ਰੁੱਖਾਂ ਤੋਂ ਮੈਂ ਸਦਕੇ ਜਾਵਾਂ, ਦਿੰਦੇ ਸਾਨੂੰ ਠੰਡੀਆਂ ਛਾਵਾਂ। ਈੜੀ, ਸਾਫ਼ ਰਹੇਗਾ ਪੌਣ ਤੇ ਪਾਣੀ, ਵਧੇ ਫੁੱਲੇਗੀ ਕੁਦਰਤ ਰਾਣੀ। ਨੰਬਰ ਦੋ, ਹੇਠ ਲਿਖੇ ਵਾਕਾਂ ਦੇ ਸਾਹਮਣੇ ਦਿੱਤੇ ਖਾਨੇ ਵਿੱਚ ਠੀਕ ਜਾਂ ਗਲਤ ਦਾ ਨਿਸ਼ਾਨ ਲਾਓ। ਊੜਾ, ਸਾਨੂੰ ਰੁੱਖ ਪੁੱਟਣੇ ਚਾਹੀਦੇ ਹਨ। ਗਲਤ। ਐੜਾ, ਰੁੱਖ ਸਾਨੂੰ ਠੰਡੀਆਂ ਛਾਵਾਂ ਦਿੰਦੇ ਹਨ। ਸਹੀ। ਈੜੀ, ਰੁੱਖ ਵੱਢਣ ਤੇ ਧਰਤੀ ਰੋਂਦੀ ਹੈ। ਸਹੀ। ਸੱਸਾ, ਰੁੱਖ ਹਵਾ ਨੂੰ ਗੰਦਾ ਕਰਦੇ ਹਨ। ਗਲਤ। ਨੰਬਰ ਤਿੰਨ, ਰਚਨਾਤਮਕ ਕਾਰਜ। ਰੁੱਖਾਂ ਦੇ ਨਾਂ: ਬੋਹੜ, ਪਿੱਪਲ, ਨਿੰਮ, ਖਜੂਰ, ਸਫੈਦਾ, ਬੇਰੀ। ਨੰਬਰ ਚਾਰ, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ। ਧੀਆਂ, ਪੁੱਤ, ਠੰਡੀਆਂ ਛਾਵਾਂ, ਪੌਣ, ਪਾਣੀ, ਕੁਦਰਤ, ਰਾਣੀ। ਨੰਬਰ ਪੰਜ, ਸਮਝੋ ਅਤੇ ਲਿਖੋ। ਸੁੱਖ, ਦੁੱਖ। ਆਓ ਬਾਕੀ ਸ਼ਬਦਾਂ ਦੇ ਵਿਰੋਧੀ ਸ਼ਬਦ ਬਣਾਉਂਦੇ ਹਾਂ। ਵਧੇ, ਘਟੇ, ਸਾਫ਼, ਗੰਦਾ, ਰੋਂਦੀ, ਹੱਸਦੀ। ਨੰਬਰ ਛੇ, ਲੈਅ ਵਾਲੇ ਸ਼ਬਦ ਲਿਖੋ, ਜਿਵੇਂ ਰੁੱਖ, ਸੁੱਖ, ਦੁੱਖ, ਸੌਂਦੀ, ਰੋਂਦੀ, ਚੋਂਦੀ, ਜਾਵਾਂ, ਆਵਾਂ, ਗਾਵਾਂ, ਪਾਣੀ, ਰਾਣੀ, ਹਾਣੀ।
ਨੰਬਰ ਸੱਤ, ਸੁੰਦਰ ਕਰਕੇ ਲਿਖੋ। ਬੱਚਿਓ, ਇਸ ਵਾਕ ਨੂੰ ਤੁਸੀਂ ਸੁੰਦਰ ਕਰਕੇ ਇਹਨਾਂ ਲਾਈਨਾਂ ਵਿੱਚ ਲਿਖੋਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।